ਸੁਖਵੰਤ ਸਿੰਘ ਕੋਟ ਬੁੱਢਾ। ਤੇ ਅੱਜ ਜਿਹੜਾ ਇਹ ਰਾਸ਼ਨ ਵੰਡਿਆ ਜਾ ਰਿਹਾ, ਜਿਹੜਾ ਪਿਛਲੇ ਸਮੇਂ ਦੇ ਵਿੱਚ ਕਰੀਬ ਇੱਕ ਮਹੀਨੇ ਤੋਂ ਹੜ੍ਹ ਆਏ ਆ, ਹੜ੍ਹਾਂ ਦੇ ਨਾਲ ਕਾਫੀ ਜ਼ਿਆਦਾ ਬਰਬਾਦੀ ਹੋਈ ਆ। ਸਾਡਾ ਪਿੰਡ ਕੋਟ ਬੁੱਢਾ, ਜੱਲੋਕੇ, ਸੀਤੋ, ਭੌਵਾਲ, ਬੱਲੜਕੇ, ਭੋਜੋਕੇ, ਇਹਨਾਂ ਪਿੰਡਾਂ ਦੀਆਂ ਕਾਫੀ ਜ਼ਿਆਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਨਾਲੇ ਇਹਨਾਂ ਦੀਆਂ ਫਸਲਾਂ ਖਰਾਬ ਹੋਈਆਂ। ਇਹਦੇ ਵਾਸਤੇ ਅਸੀਂ ਰਿਕੁਐਸਟ ਕੀਤੀ, ਇਹ ਜਿਹੜੇ ਐਲਆਈਸੀ ਐਚਐੱਫਐੱਲ ਸੰਸਥਾ ਹੈ, ਉਹਨਾਂ ਨੇ ਸ਼੍ਰਮਿਕ ਭਾਰਤੀ ਦੇ ਨਾਲ ਤਾਲਮੇਲ ਕਰਕੇ ਤੇ ਇਹਨਾਂ ਪਿੰਡਾਂ ਵਾਸਤੇ ਰਾਸ਼ਨ ਜਿਹੜਾ ਉਹ ਮੁਹੱਈਆ ਕਰਾਇਆ, ਜਿਹਦੇ ਵਿੱਚ ਰਸੋਈ ਦਾ ਸਾਰਾ ਸਮਾਨ, ਜਿਸ ਤਰ੍ਹਾਂ ਖੰਡ, ਦਾਲਾਂ, ਤੇਲ ਵਗੈਰਾ ਸਾਰਾ ਕੁਝ, ਇਸ ਤੋਂ ਇਲਾਵਾ ਪਸ਼ੂਆਂ ਦਾ ਚਾਰਾ, ਚੋਕਰ, ਅਚਾਰ, ਇਹ ਕਰੀਬ 700-800 ਪਰਿਵਾਰ ਦਾ, 800 ਪਰਿਵਾਰ ਦੇ ਕਰੀਬ ਜਿਹੜਾ ਇਹ ਸਾਰਾ ਰਾਸ਼ਨ ਮੁਹੱਈਆ ਕਰਾਇਆ ਹੈ, ਜਿਹੜਾ ਅੱਜ ਵੰਡਿਆ ਜਾ ਰਿਹਾ ਹੈ। ਆ ਸਾਰਾ ਟਰਾਲੀਆਂ ਲੈ ਕੇ ਸੰਗਤ ਜਿਹੜੇ ਹੜ੍ਹ ਪੀੜਤ ਨੇ, ਉਹ ਆ ਰਹੇ ਨੇ। ਤੇ ਸਾਡੀ ਬੇਨਤੀ ਵੀ ਇਹੋ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਹੀ ਰਾਸ਼ਨ ਲੈਣ, ਬਾਕੀ ਕੋਈ ਨਾ ਲਵੇ, ਕਿਉਂਕਿ ਜਿਹੜੇ ਵਿਚਾਰੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਇਹ ਉਹਨਾਂ ਵਾਸਤੇ ਸਹੂਲਤ ਐਲਆਈਸੀ ਐਚਐੱਫਐੱਲ ਕੰਪਨੀ।
ਮੇਰਾ ਨਾਮ ਵਰਿੰਦਰ ਪਾਲ ਸਿੰਘ ਆ। ਮੇਰਾ ਪਿੰਡ ਮਰਗਿੰਦਪੁਰਾ ਆ ਤੇ ਮੈਂ ਸ਼੍ਰਮਿਕ ਭਾਰਤੀ ਸੰਸਥਾ ਆ ਤੇ ਉਹਦਾ ਪ੍ਰੋਜੈਕਟ ਡਾਇਰੈਕਟਰ ਆ ਪੰਜਾਬ ਦਾ। ਤੇ ਅਸੀਂ ਐਲਆਈਸੀ ਐਚਐੱਫਐੱਲ ਜਿਹੜੀ ਆਰਗੇਨਾਈਜੇਸ਼ਨ ਆ, ਇਹਦੇ ਨਾਲ ਰਲ ਕੇ ਅਸੀਂ ਇੱਕ ਸੀਐਸਆਰ ਦਾ ਪ੍ਰੋਜੈਕਟ ਇੰਪਲੀਮੈਂਟ ਕਰ ਰਹੇ ਆ, ਰਾਹਤ ਫਲੱਡ ਰਿਲੀਫ ਪ੍ਰੋਜੈਕਟ। ਤੇ ਇਹਦੇ ਵਿੱਚ ਸਾਨੂੰ ਜਦੋਂ ਇੱਥੇ ਪਤਾ ਲੱਗਾ ਸੀ ਕਿ ਇਹ ਤਰਨਤਾਰਨ ਦੇ ਵਿੱਚ ਜਿਹੜੀ ਮਦਦ ਆ ਉਹ ਘੱਟ ਆ ਰਹੀ ਆ, ਹਾਲਾਂਕਿ ਇੱਥੇ 2023 ਦੇ ਵਿੱਚ ਵੀ ਹੜ੍ਹ ਆਏ ਸੀ ਤੇ 2025 ਦੇ ਵਿੱਚ ਦੁਬਾਰਾ ਇੱਥੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਤੇ ਅਸੀਂ ਨੀਡ ਅਸੈਸਮੈਂਟ ਕੀਤੀ ਕਿ ਇੱਥੇ ਕੀ ਕੀ ਲੋੜਾਂ ਨੇ। ਕਈ ਥਾਈਂ ਰਾਸ਼ਨ ਬਹੁਤ ਜ਼ਿਆਦਾ ਜਾ ਰਿਹਾ ਸੀ, ਕਈ ਥਾਈਂ ਨਹੀਂ ਸੀ ਜਾ ਰਿਹਾ, ਕਈ ਥਾਈਂ ਚਾਰੇ ਦੀ ਲੋੜ ਸੀ। ਸੋ ਅਸੀਂ ਨੀਡ ਅਸੈਸਮੈਂਟ ਕੀਤੀ, ਦੋ ਲੜਕਿਆਂ ਨੂੰ ਲਾਇਆ, ਉਹਨਾਂ ਨੇ ਗੂਗਲ ਫਾਰਮ ਰਾਹੀਂ ਡੇਟਾ ਲੈਣਾ ਸ਼ੁਰੂ ਕੀਤਾ ਤੇ ਅਸੀਂ ਲਗਭਗ 700-800 ਫੈਮਲੀਜ਼ ਦਾ ਡੇਟਾ ਲਿਆ ਤੇ ਲਗਭਗ 13-14 ਪਿੰਡਾਂ 'ਚੋਂ। ਤੇ ਅਸੀਂ ਆਇਡੈਂਟੀਫਾਈ ਕੀਤਾ ਕਿ ਉਹਨਾਂ ਨੂੰ ਕਿਹੜੀ ਚੀਜ਼ਾਂ ਦੀ ਲੋੜ ਤੇ ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਐਲਆਈਸੀ ਐਚਐੱਫਐੱਲ ਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਕਿ ਆਹ ਆਹ ਚੀਜ਼ਾਂ ਦੀ ਲੋੜ ਆ ਤੇ ਆਪਾਂ
मैं कुमार कुंफत, प्रादेशिक प्रबंधक, एलआईसी हाउसिंग फाइनेंस लिमिटेड, नई दिल्ली। मुझे ये बताते हुए जनता को सूचित करना है कि पंजाब में बाढ़ पीड़ितों के लिए एलआईसी एचएफएल ने अपना कदम आगे बढ़ाया है और उनकी मुसीबतों में सहारा बनने के प्रयास किया है। एलआईसी एचएफएल हमारे देश की सबसे बड़ी वित्त प्रदायी संस्था है ग्रे रंग के लिए, यदि स्टैंड अलोन देखा जाए। बैंक चूंकि कई उत्पाद बेचते हैं, इसलिए वो इस कैटेगरी में क्वालिफाई नहीं करते हैं। स्टैंड अलोन कैटेगरी में हमारा शेयर 7.5% है और एयूएम 3,10,000 करोड़, जो आने वाले साल में 10 लाख करोड़ करने का प्रावधान एवं लक्ष्य है। एलआईसी।